ਪ੍ਰਧਾਨ ਜੀ, ਅੱਜ ਤੁਸੀਂ ਨਈਆਂ ਦੇ ਥਾਣੇ ਅੱਗੇ ਧਰਨਾ ਲਾਇਆ, ਕਿਸ ਸੰਬੰਧ ਨੂੰ ਲੈ ਕੇ ਲਾਇਆ, ਕੀ ਕਾਰਨ ਕੀ ਧਰਨਾ ਲਾਉਣ ਦਾ?
ਅੱਛਾ ਜੀ, ਕਾਰਨ ਇਹ ਹੈ ਵੀ 15 ਤਰੀਕ ਦੀ ਗੱਲ ਹੈ, ਆਮ ਆਦਮੀ ਪਾਰਟੀ ਦਾ ਪ੍ਰਧਾਨ, ਉੱਥੋਂ ਦੀ ਲੇਡੀ ਸਰਪੰਚ ਮੌਜੂਦਾ।
ਕਿਹੜੇ ਪਿੰਡ ਦੀ?
ਕੋਠੇ ਨਾਥੀਆਂ ਨੇ, ਲੱਖੀ ਸਰ ਕੋਲੇ। ਤੇ ਤਿੰਨ ਚਾਰ ਗੁੰਡੇ ਕਹਿ ਸਕਦੇ ਆ, ਉਹ ਸਾਡੇ ਇਹ ਕਾਮਰੇਡ ਹੈਗੇ, ਸਾਡੇ ਆਗੂ ਵੀ ਆ ਨਰੇਗਾ ਮਜ਼ਦੂਰ ਜਗਸੀਰ ਸਿੰਘ, ਉਹਨਾਂ ਦੇ ਘਰ ਤੇ ਹਮਲਾ ਕਰਕੇ ਇਹਨਾਂ ਦੋਨੇ ਭਾਈਆਂ ਦੇ ਤੇ ਇਹਦੀ ਮਾਂ ਦੇ ਸੱਟਾਂ ਮਾਰੀਆਂ, ਇਹਦੀ ਮਾਂ ਦੀ ਖਿੱਚ ਧੂਹ ਵੀ ਕੀਤੀ। ਉਹਦੇ ਸਬੰਧ ਦੇ ਵਿੱਚ ਪੁਲਿਸ ਕੁਛ ਕਰ ਨਹੀਂ ਰਹੀ ਸੀ ਇਹਨਾਂ ਨੇ ਗੋਂਗਲੂਆਂ ਤੋਂ ਮਿੱਟੀਆਂ ਝਾੜੀਆਂ, ਮੰਨ ਕੇ ਚਲੋ ਸਰਪੰਚ ਨੂੰ ਤੇ ਸਰਪੰਚ ਦੇ ਮੁੰਡੇ ਨੂੰ ਬਾਹਰ ਕੱਢਤਾ, ਚਾਰਾਂ ਤੇ ਇਹਨਾਂ ਨੇ ਪਰਚਾ ਦਰਜ ਕਰਤਾ ਸੀ।
ਜੀ।
ਹੁਣ ਅੱਜ ਅਸੀਂ DSP ਸਾਹਿਬ ਨੂੰ ਇੱਥੇ ਮਿਲੇ ਆ। DSP ਨੇ ਸਾਨੂੰ ਵਿਸ਼ਵਾਸ ਦਵਾਇਆ, SHO ਨੂੰ ਕਿਹਾ ਵੀ ਭਾਈ ਉਹਨਾਂ ਨੂੰ ਦੋਨਾਂ ਨੂੰ ਵੀ ਬੁਲਾ ਕੇ ਪਰਚੇ 'ਚ ਪਾਓ। ਅਸੀਂ ਇੱਥੇ ਧਰਨਾ ਇਸ ਕਰਕੇ ਮਾਰਨ ਆਏ ਸੀ, ਕੇਰਾਂ ਇੱਕ ਵਾਰੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ। ਹੁਣ ਅਸੀਂ ਦੇਖਦੇ ਹਾਂ ਵੀ ਕੀ ਕਰਦੇ ਆ। ਜੇ ਇਹਨਾਂ ਨੇ ਨਾ ਸੁਣੀ, ਫਿਰ ਅਸੀਂ ਕੋਈ ਵੱਡਾ ਸੰਘਰਸ਼ ਵਿੱਢਾਂਗੇ।
ਜੀ ਹਾਂਜੀ, ਪ੍ਰਕਾਸ਼ ਜੀ।
ਹਾਂਜੀ, ਅਸੀਂ ਅੱਜ ਐਕਸ਼ਨ ਕਮੇਟੀ ਜਿਹੜੀ ਬਣੀ ਹੋਈ ਹੈ, ਪਹਿਲਾਂ ਦਾਨ ਸਿੰਘ ਕਾਂਡ ਹੋਇਆ ਸੀਗਾ, ਉਸ ਤੋਂ ਬਾਅਦ ਅਸੀਂ ਐਕਸ਼ਨ ਕਮੇਟੀ ਬਣਾ ਲਈ ਸੀ। ਉਸ ਐਕਸ਼ਨ ਕਮੇਟੀ ਵੱਲੋਂ ਅੱਜ ਧਰਨਾ ਲਾ ਰਹੇ ਹਾਂ ਅਸੀਂ। ਪਹਿਲਾਂ ਵੀ 17 ਤਰੀਕ ਨੂੰ ਲਾਇਆ ਸੀ, ਜਦੋਂ ਇਹ 15 ਤਰੀਕ ਨੂੰ ਘਟਨਾ ਵਾਪਰੀ ਹੈ, ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਪਰ ਇਹਨਾਂ ਨੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ। ਹਾਂ, ਅੱਜ ਫੇਰ ਅਸੀਂ ਜਿਹੜਾ ਧਰਨਾ ਲਾਇਆ ਹੈ, ਇਸ ਕਰਕੇ ਲਾਇਆ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ, ਜਿਹੜੇ 6 ਬੰਦਿਆਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਤੇ ਸਖਤ ਧਾਰਾਵਾਂ ਲਾਈਆਂ ਜਾਣ, ਬਣਦੀਆਂ ਕਾਨੂੰਨ ਮੁਤਾਬਕ ਧਾਰਾਵਾਂ ਲਾਈਆਂ ਜਾਣ ਤੇ ਜਿਹੜੇ SC act ਆ ਉਹ ਵੀ ਲਾਇਆ ਜਾਵੇ, ਕਿਉਂਕਿ ਜਨਰਲ ਬੰਦਾ ਜਦੋਂ ਘਰੇ ਕੁੱਟਣ ਆਉਂਦਾ ਮਜ਼ਦੂਰ ਦੇ ਤੇ ਉਹ ਐਕਟ ਲੱਗਦਾ ਹੈ। ਪਰ ਇਹਨਾਂ ਨੇ ਕੱਲ੍ਹ ਪਰਸੋਂ FIR ਕੱਟੀ ਹੈ, ਉਹ ਚਾਰ ਬੰਦਿਆਂ ਤੇ ਕੱਟੀ ਹੈ। ਦੋ ਬੰਦੇ ਤਾਂ ਵੈਸੇ ਹੀ ਬਾਹਰ ਛੱਡਤੇ ਉਹਨਾਂ ਨੇ, ਜਿਹੜਾ ਸਰਪੰਚ ਤੇ ਉਹਦਾ ਮੁੰਡਾ, ਤਾਂ ਜਿਹੜੀ SC act ਨਹੀਂ ਲਾਇਆ, ਇਸ ਕਰਕੇ ਅਸੀਂ ਰੋਸ ਧਰਨਾ ਮਾਰਿਆ ਅੱਜ। ਤੇ ਸਾਨੂੰ ਉਸ ਤੋਂ ਬਾਅਦ ਡਿਪਟੀ ਸਾਹਿਬ ਆਏ ਸੀ, ਉਹਨਾਂ ਨੇ ਵੀ ਅੰਦਰ ਬੁਲਾਇਆ। ਉਹ ਕਹਿੰਦੇ ਜੀ ਕੀ ਡਿਮਾਂਡ ਹੈ ਤੁਹਾਡੀ? ਉਹਨਾਂ ਨੂੰ ਅਸੀਂ ਦੱਸ ਕੇ ਆਏ ਹਾਂ ਕਿ ਬਣਦੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਹਦੇ ਕਰਕੇ ਅਸੀਂ ਵੱਡਾ ਧਰਨਾ ਲਾਇਆ ਅੱਜ। ਤੇ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਫੇਰ ਵੱਡਾ ਧਰਨਾ ਲਾਵਾਂਗੇ, SSP ਦਫ਼ਤਰ ਲਾਵਾਂਗੇ। ਸੋ ਇਸ ਕਰਕੇ ਅੱਜ ਅਸੀਂ ਧਰਨਾ ਲਾਇਆ। ਨਾਥਿਆਣੇ ਦੀ ਜਿਹੜੀ ਘਟਨਾ ਵਾਪਰੀ ਸੀ, ਉਹਨੂੰ ਇਨਸਾਫ ਦਿਵਾਉਣ ਵਾਸਤੇ, ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ।
ਜੀ, ਇੱਕ SC ਪਰਿਵਾਰ ਹੀ SC ਪਰਿਵਾਰ ਨੂੰ ਘਰੇ ਕੁੱਟਣ ਉੱਠ ਗਿਆ। ਜੇ ਜਨਰਲ ਜਾਂਦਾ ਆਪਾਂ ਫਿਰ ਵੀ ਕਹਿ ਦਿੰਦੇ।
SC ਪਰਿਵਾਰਾਂ ਦੇ ਵਿੱਚ ਵੰਡੀਆਂ ਪਾਉਣਾ, ਵੰਡੀਆਂ ਪਾ ਕੇ ਉਹਨਾਂ ਦੇ ਦੋ ਗਰੁੱਪ ਬਣਾਉਣੇ, ਇਹ ਸਿਆਸੀ ਲੋਕਾਂ ਦੀ ਲੋੜ ਹੈ। ਕਿਉਂਕਿ ਜੇ ਉਹ ਸਾਡੇ ਭਾਈਚਾਰੇ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੇ ਹੀ ਭਾਈਚਾਰੇ ਨੂੰ ਦੋ ਗਰੁੱਪਾਂ 'ਚ ਵੰਡਣਗੇ, ਤਾਂ ਫੇਰ ਹੀ ਤਾਂ ਸਿਆਸਤ ਚੱਲੂਗੀ।
ਸਿਆਸਤ ਚਲਾਉਣ ਵਾਸਤੇ ਸਾਡੇ ਹੀ ਭਰਾਵਾਂ ਨੂੰ ਸਾਡੇ ਨਾਲ ਹੀ ਲੜਾਇਆ ਜਾ ਰਿਹਾ ਵਾ। ਤੇ ਜਿਹੜਾ ਨਿੰਦਣਯੋਗ ਕਾਰਵਾਈ ਆ, ਨਿੰਦਣਯੋਗ ਜਿੰਨਾ ਵੀ ਨਿੰਦਿਆ ਜਾਵੇ। ਆਮ ਆਦਮੀ ਪਾਰਟੀ ਜਿੱਥੇ ਜਿੱਥੇ ਵੀ ਪੰਗੇ ਪਏ ਨੇ, ਉੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਦਖਲਅੰਦਾਜ਼ੀ ਆ ਉਹ ਸਿੱਧੀ ਸਪਸ਼ਟ ਸਾਫ਼ ਨਜ਼ਰ ਆ ਰਹੀ ਹੈ। ਉਹ ਭਾਵੇਂ ਨਾਥਿਆਣਾ ਪਿੰਡ ਹੋਵੇ, ਉਹ ਭਾਵੇਂ ਦਾਨ ਸਿੰਘ ਵਾਲਾ ਪਿੰਡ ਹੋਵੇ ਤੇ ਭਾਵੇਂ ਚੰਦ ਭਾਣ ਹੋਵੇ। ਅੱਜ ਅਸੀਂ ਨਾਥਿਆਣਾ ਪਿੰਡ ਦੇ ਵਿੱਚ ਜਦੋਂ ਇਹ ਸਾਰੀ ਘਟਨਾ ਵਾਪਰੀ ਆ ਤਾਂ ਜਿਹੜਾ ਇੱਥੋਂ ਦਾ ਥਾਣਾ ਨਈਆਂ ਵਾਲਾ, ਇਹ ਵੀ ਚਰਚਾ 'ਚ ਆਇਆ ਹੋਇਆਗਾ ਕਿ ਦਾਨ ਸਿੰਘ ਵਾਲੇ ਮਸਲੇ ਨੂੰ ਲੈ ਕੇ ਵੀ ਇੱਥੋਂ ਦੇ ਥਾਣੇ ਨਈਆਂ ਵਾਲੇ ਦੀ SHO ਸੀ, ਜਿਹੜੀ ਪੁਲਿਸ ਸੀ ਉਹਨੇ ਢਿੱਲ ਵਰਤੀ ਤੇ ਅੱਜ ਨਾਥਿਆਣੇ ਵਾਲੇ ਮਾਮਲੇ ਨੂੰ ਵੀ ਲੈ ਕੇ ਢਿੱਲ ਵਰਤੀ। 15 ਤਰੀਕ ਦੀ ਘਟਨਾ ਤੇ ਅੱਜ ਅਸੀਂ ਬੈਠੇ ਆਂ 22 ਤਰੀਕ ਦੇ ਵਿੱਚ, ਤੇ ਸਿਰਫ ਤੇ ਸਿਰਫ ਪ੍ਰਸ਼ਾਸਨ ਨੇ ਕੀ ਕੀਤਾ? ਸਿਰਫ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਆ। ਜਿਹੜੇ ਮੁੱਖ ਦੋਸ਼ੀ ਨੇ ਉਹ ਪਰਚੇ ਚੋਂ ਬਾਹਰ ਨੇ, ਜਿਹੜੇ ਚਾਰ ਬੰਦੇ ਪਾਏ ਵੀ ਗਏ ਉਹਨਾਂ ਦੇ ਬਣਦੀਆਂ ਧਾਰਾਵਾਂ ਨਹੀਂ ਲਾਈਆਂ ਗਈਆਂ। ਅੱਜ ਸਾਡੀ ਜਿਹੜੀ ਮੰਗ ਆ, ਮੁੱਖ ਮੰਗ ਇਹੀ ਆ ਕਿ ਉਹਨਾਂ ਨੂੰ ਪਰਚੇ 'ਚ ਸ਼ਾਮਲ ਕੀਤਾ ਜਾਵੇ, ਸਰਪੰਚ ਨੂੰ, ਸਰਪੰਚ ਦੇ ਬੇਟੇ ਨੂੰ SC ST act ਲਾਇਆ ਜਾਵੇ ਤੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇ।
ਜਿਹੜਾ SC ST act ਦਾ ਪਰਚਾ ਹੁੰਦਾ, ਉਹ ਕਹਿੰਦੇ ਜਨਰਲ ਤੇ ਹੁੰਦਾ, SC SC ਤੇ ਵੀ ਐਕਟ ਲੱਗੂਗਾ?
ਕਿਉਂਕਿ ਜਰਨਲ ਵੀ ਉਹਦੇ ਵਿੱਚ ਸ਼ਾਮਲ ਨੇ। ਜਰਨਲਾਂ ਦੀ ਹੀ ਪਲੈਨਿੰਗ ਆ, ਜਰਨਲਾਂ ਨੇ ਹੀ ਸਾਡੇ ਭਾਈਚਾਰੇ ਨੂੰ ਨਾਲ ਲੈ ਕੇ ਭਾਈਚਾਰੇ ਤੇ ਅਟੈਕ ਕੀਤਾ ਵਾ। ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਹੈਗਾ ਗਾ, ਇਹ ਚਿੰਤਾ ਦਾ ਵਿਸ਼ਾ ਗਾ। ਇਹ ਸਾਡੇ ਭਾਈਚਾਰੇ ਲਈ ਇੱਕ ਬਹੁਤ ਹੀ ਮੰਦਭਾਗਾ ਗਾ, ਕਿਉਂਕਿ ਸਾਡੇ ਭਰਾ ਸਾਡੇ ਹੀ ਭਰਾਵਾਂ ਦੇ ਦੁਸ਼ਮਣ ਨੇ ਤੇ ਜਿਹੜੇ ਸਿਆਸੀ ਲੋਕ ਨੇ ਉਹ ਤਮਾਸ਼ਾ ਦੇਖ ਰਹੇ ਨੇ, ਉਹ ਸਾਡੇ ਵਾਲਿਆਂ ਦੇ ਖੂਨ ਵਹਾ ਰਹੇ ਨੇ। ਤੇ ਜਿਹੜੀ ਆਮ ਆਦਮੀ ਪਾਰਟੀ ਆ, ਮੈਨੂੰ ਲੱਗਦਾ ਵੀ ਜਿੰਨਾ ਕੁ ਉਹ ਪੰਜਾਬ ਦੇ ਵਿੱਚ ਬਦਨਾਮ ਹੋ ਚੁੱਕੀ ਆ, ਜਿੰਨਾ ਕੁ ਉਹਨਾਂ ਦਾ ਦਲਿਤ ਵਿਰੋਧੀ ਰਵੱਈਆ ਸਾਹਮਣੇ ਆ ਚੁੱਕਿਆ, ਤੇ ਆਮ ਆਦਮੀ ਪਾਰਟੀ ਦੇ ਜਿਹੜੇ ਦਿਨ ਆ, ਉਹ ਜਿਹੜੀ ਗਿਣਤੀ ਆ ਉਹ ਪੁੱਠੇ ਦਿਨਾਂ ਦੀ ਗਿਣਤੀ ਆ ਸ਼ੁਰੂ ਹੋ ਚੁੱਕੀ ਹੈ।
ਨਹੀਂ, ਜਿਹੜੇ SC ਪਰਿਵਾਰ ਆ ਦੋ ਲੜਦੇ ਆ, ਉਹਨਾਂ ਨੂੰ ਬਹਿ ਕੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ ਉਹਨਾਂ ਨੂੰ?
ਕੋਸ਼ਿਸ਼ ਜੇ ਅਸੀਂ ਕਰ ਵੀ ਲਵਾਂਗੇ ਤਾਂ ਹਾਲ ਦੀ ਘੜੀ ਉਹ ਅਸੀਂ ਕਾਮਯਾਬ ਵੀ ਨਹੀਂ ਹੋ ਸਕਦੇ ਉਹਦੇ ਵਿੱਚ, ਕਿਉਂਕਿ ਆਮ ਆਦਮੀ ਜਿਹੜੇ ਜਿਹੜੇ ਸਿਆਸੀ ਲੋਕ ਨੇ, ਜਿਹੜੇ ਪਿੰਡਾਂ ਦੇ ਚੌਧਰੀ ਨੇ ਜਾਂ ਜਿਹੜੇ ਪਿੰਡਾਂ ਦੇ ਸਰਪੰਚ ਨੇ, ਉਹ ਉਹਨਾਂ ਨੂੰ ਆਪਦੇ ਹੀ ਪਾਲੇ 'ਚ ਰੱਖ ਰਹੇ ਨੇ, ਕਿਉਂਕਿ ਸਾਡੇ ਨਾਲ ਤਾਂ ਗੱਲ ਕਰਨ ਨੂੰ ਉਹ ਲੋਕ ਅਜੇ ਤਿਆਰ ਹੀ ਨਹੀਂ। ਜੇ ਅਸੀਂ ਉਹਨਾਂ ਨੂੰ ਕਹਿ ਵੀ ਦੇਈਏ ਵੀ ਯਾਰ ਤੁਸੀਂ ਤੇ ਭਰਾ ਭਰਾਂਗੇ, ਉਹ ਕਹਿੰਦੇ ਜੀ ਨਾ ਜੀ, ਕਿਉਂਕਿ ਵੱਡਾ ਮਸਲਾ ਇਹ ਬਣਿਆ ਹੋਇਆ ਵੀ ਜਿਹੜੇ ਦਲਿਤ ਆਗੂ ਨੇ, ਜਿਹੜੇ ਦਲਿਤ ਮਜ਼ਦੂਰ ਆਗੂ ਨੇ, ਮਜ਼ਦੂਰਾਂ ਨੂੰ ਆਪਦੀਆਂ ਮੰਗਾਂ ਮਸਲਿਆਂ ਤੇ ਸੁਚੇਤ ਕਰ ਰਹੇ ਨੇ, ਮੰਗਾਂ ਮਸਲਿਆਂ ਨੂੰ ਸੁਚੇਤ ਕਰਕੇ ਸੰਘਰਸ਼ਾਂ 'ਚ ਲੈ ਕੇ ਆ ਰਹੇ ਨੇ, ਤੇ ਉਹ ਪਿੰਡਾਂ ਦੇ ਚੌਧਰੀਆਂ ਨੂੰ ਇਹ ਹਾਜ਼ਮ ਨਹੀਂ ਆ ਰਹੀ। ਤੇ ਕਿਉਂਕਿ ਜਿਹੜੇ ਸਾਡੇ ਭਾਈਚਾਰੇ ਨੇ, ਅਸੀਂ ਤਾਂ ਉਹਨਾਂ ਨੂੰ ਅਪੀਲ ਹੀ ਕਰਾਂਗੇ, ਸਾਡੇ ਹੀ ਭਰਾ ਨੇ ਉਹ, ਕਿ ਤੁਸੀਂ ਸਾਡੇ ਭਰਾਂਗੇ, ਤੁਸੀਂ ਸਾਡੇ ਨਾਲ ਬੈਠ ਕੇ ਗੱਲ ਕਰੋ, ਬੈਠ ਕੇ ਅਸੀਂ ਤੁਹਾਨੂੰ ਸਮਝਾਵਾਂਗੇ ਕਿ ਅਸਲ 'ਚ ਲੜਾਈ ਕੀ ਆ। ਤੇ ਪਿੰਡਾਂ ਦੇ ਚੌਧਰੀਆਂ ਦੀ ਇਹ ਲੋੜ ਹੈਗੀ।
ਜੀ ਜੀ ਜਦੋਂ ਸੰਘਰਸ਼ ਹੁੰਦੇ ਆ, ਤੁਸੀਂ ਆਪਦੇ ਲੋਕਾਂ ਨੂੰ ਅਵੇਅਰ ਕਰਦੇ ਆ ਵੀ ਆਪਾਂ ਆਪਦੇ ਬੰਦਿਆਂ ਨੂੰ MLA, ਆਪਦੇ ਬੰਦਿਆਂ ਨੂੰ MP ਬਣਾਈਏ। ਤੁਸੀਂ ਉਹਨਾਂ ਬੰਦਿਆਂ ਨੂੰ MP ਬਣਾ ਕੇ, MLA ਬਣਾ ਕੇ ਜਦੋਂ ਭੇਜ ਦਿੰਦੇ ਆ, ਉਹੀ MP MLA ਜਾ ਕੇ ਤੁਹਾਡੀ ਆਵਾਜ਼ ਕਿਉਂ ਨਹੀਂ ਚੁੱਕਦੇ?
ਉਹ ਕਹਿੰਦੇ ਹੁੰਦੇ ਨਾ, ਜਦੋਂ ਜਿਹੜੀ ਬਿੱਲੀ ਹੁੰਦੀ ਆ ਉਹ ਜਾਂ ਖਰਬੂਜਾ ਹੁੰਦਾ, ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਬਦਲ ਲੈਂਦਾ ਵਾ। ਅੱਜ 32 ਐਮਐਲਏ ਨੇ ਜਿਹੜੇ ਕਹਿੰਦੇ ਨੇ ਦਲਿਤ ਆਂਗੇ ਅਸੀਂ ਤਾਂ ਜੀ।
ਜਾਂ ਜਿੱਥੇ ਵੀ ਕਾਂਡ ਹੋਏ ਆ, ਕਾਂਡ ਹੋਏ ਆ, ਉਹ
ਹਾਂ, ਜਿੱਥੇ ਵੀ
ਸਾਰੇ MLA SC।
ਸਾਰੇ MLA SC ਆ। ਉਹ ਕਹਿੰਦੇ ਵੀ ਆ ਵੀ ਅਸੀਂ SC ਪਰਿਵਾਰਾਂ ਚੋਂ ਆ, ਪਰ ਉਹਨਾਂ ਦੀ ਜਿਹੜੀ ਮਾਨਸਿਕਤਾ ਗੀ ਉਹ ਪਰ SC ਵਿਰੋਧੀ ਹੈਗੀ, ਦਲਿਤ ਵਿਰੋਧੀ ਹੈਗੀ, ਕਿਉਂਕਿ ਉਹ ਉਹਨਾਂ ਲੋਕਾਂ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਜਮਾਤਾਂ ਦੇ ਵਿੱਚ ਸ਼ਾਮਲ ਹੋ ਗਏ ਨੇ ਜਿਹੜੀ ਜਮਾਤ ਸੱਚੀਓ ਦਲਿਤਾਂ ਦੇ ਵਿਰੋਧ 'ਚ ਖੜੀ ਹੈ। ਭਾਵੇਂ ਅਮੋਲਕ ਸਿੰਘ ਹੋਵੇ, ਭਾਵੇਂ ਮਾਸਟਰ ਜਗਸੀਰ ਐਮਐਲਏ ਹੋਵੇ, ਇਹ ਭਾਵੇਂ ਕਹਿਣ ਨੂੰ SC ਹੈਗੇ, ਪਰ ਉਹਨਾਂ ਦੀ ਮਾਨਸਿਕਤਾ ਦਲਿਤ ਵਿਰੋਧੀ ਸਾਬਤ ਹੋ ਰਹੀ ਹੈਗੀ।
ਫਿਰ ਉਹਨਾਂ ਦੇ ਘਰਾਓ ਕਿਉਂ ਨਹੀਂ ਕਰਦੇ ਤੁਸੀਂ ਘਰਾਂ ਦੇ, ਦਫ਼ਤਰਾਂ ਦੇ, ਜਿਹੜੇ SC MLA ਬਣਾਏ ਆ, ਤੁਸੀਂ ਲੋਕਾਂ ਨੇ ਬਣਾਏ ਆ ਨਾ?
ਨਹੀਂ, ਅਸੀਂ ਉਹਨਾਂ ਦੇ ਘਰਾਂ ਵੱਲ ਵੀ ਜਾਵਾਂਗੇ। ਅਸੀਂ ਤੇ ਸਟੈਪ ਬਾਏ ਸਟੈਪ ਚੱਲ ਰਹੇ ਹੈਗੇ, ਕਿਉਂਕਿ ਜੇ ਅੱਜ ਅਸੀਂ ਪਹਿਲਾਂ ਹੀ ਐਸਐਸਪੀ ਦੇ ਜਾ ਵੜਨ ਤੇ ਉਹ ਕਹਿੰਦੇ ਜੀ ਐਸਐਚਓ ਨਾਲ ਗੱਲ ਕਰਨੀ ਸੀ। ਅੱਜ ਅਸੀਂ ਥਾਣੇ ਮੂਹਰੇ ਆਏ ਆ। ਜੇ ਇੱਥੇ ਥਾਣੇ ਅੱਗੇ ਸਾਨੂੰ ਇਨਸਾਫ ਨਾ ਮਿਲੂਗਾ, ਸਾਡੇ ਆਗੂ ਨੂੰ ਇਨਸਾਫ ਨਾ ਮਿਲੂਗਾ, ਫਿਰ ਅਸੀਂ ਐਸਐਸਪੀ ਦੇ ਜਾਵਾਂਗੇ, ਫਿਰ ਅਸੀਂ ਉੱਪਰੋਂ ਵੀ ਉੱਚ ਅਧਿਕਾਰੀ ਦੇ ਜਾਵਾਂਗੇ। ਇਸ ਤੋਂ ਬਾਅਦ ਵੀ ਜੇ ਉੱਥੇ ਗੱਲ ਨਾ ਬਣੀ, ਫਿਰ ਅਸੀਂ ਐਮਐਲਏ ਦੇ ਬਾਰਾਂ 'ਚ ਵੀ ਜਾਵਾਂਗੇ। ਇਹ ਨਹੀਂ ਕਿ ਅਸੀਂ ਜਾਣਾ ਨਹੀਂ ਚਾਹੁੰਦੇਗੇ, ਪਰ ਅਸੀਂ ਸਟੈਪ ਬਾਏ ਸਟੈਪ ਹੀ ਆਪਦਾ ਫੈਸਲਾ ਲੈ ਰਹੇ ਹਾਂ।
ਤੁਸੀਂ ਸਵਾਲ ਕੀਤਾ ਸੀਗਾ ਵੀ ਤੁਸੀਂ ਉਹਨਾਂ ਦਾ ਬੈਠ ਕੇ ਗਰੀਬ ਪਰਿਵਾਰਾਂ ਦਾ, ਦੋਨੋਂ ਮਜ਼ਦੂਰਾਂ ਪਰਿਵਾਰਾਂ ਦਾ ਸਮਝੌਤਾ ਕਿਉਂ ਨਹੀਂ ਕਰਾ ਦਿੰਦੇ? ਇਹਦੇ ਸੰਬੰਧ 'ਚ ਅਸੀਂ ਕੋਸ਼ਿਸ਼ ਕੀਤੀ ਸੀ, ਸਾਡੇ ਦੋ ਆਗੂ ਗਏ ਸੀਗੇ ਉਹਨਾਂ ਦੇ ਘਰੇ, ਸਰਪੰਚ ਦੇ ਘਰੇ ਗਏ ਸੀ ਵੀ ਕੀ ਰੌਲਾ ਕੀ ਹੈ ਤੁਹਾਡਾ, ਕੋਈ ਗੱਲਬਾਤ ਤਾਂ ਦੱਸੋ ਸਾਨੂੰ, ਆਪਾਂ ਬਹਿ ਕੇ ਨਿਬੇੜ ਲੈਂਦੇ ਆ। ਉਹ ਕਹਿੰਦੇ ਜੀ ਸਾਡਾ ਕੋਈ ਰੌਲਾ ਨਹੀਂ, ਅਸੀਂ ਤਾਂ ਉਹਨਾਂ ਨੂੰ ਵੱਢਣਾ ਹੈ। ਫਿਰ ਸਾਡੇ ਸਾਥੀ ਮੁੜੇ ਆਏ, ਉਹ ਕਹਿੰਦੇ ਚਾਹ ਪੀਣੀ ਹੈ, ਪੀ ਲਓ। ਅਸੀਂ ਉਹਦੇ ਨਾਲ ਕੋਈ
ਨਹੀਂ, ਇਹ ਗੱਲ ਕੌਣ, ਤੁਹਾਡਾ ਜਿਹੜਾ SC ਪਰਿਵਾਰ ਕਹਿ ਰਿਹਾ ਇਹ?
SC ਪਰਿਵਾਰ, ਸਰਪੰਚ।
SC ਪਰਿਵਾਰ ਹੀ ਕਹਿ ਰਿਹਾ, ਇਹ SC।
ਉਹਦੇ ਨਾਲ ਉਹਦੇ ਨਹੀਂ, ਜਨਰਲ ਦਾ ਬੰਦਾ ਵੀ ਜਿਹੜਾ ਨਾਥੀਆਣਾ ਕੋਠੇ ਦੀ ਪੰਚਾਇਤ ਬਣੀ ਆ ਨਾ, ਉਹ ਪੰਚਾਇਤ ਉਸੋਂ ਦਾ ਜਨਰਲ ਬੰਦਾ ਚਲਾ ਰਿਹਾ।
ਦੂਜੀ ਧਿਰ ਕਹਿ ਰਹੀ ਹੈ।
ਆਪ ਵਾਲਿਆਂ ਦਾ, ਝਾੜੂ ਵਾਲਿਆਂ ਦਾ ਉਹ ਪ੍ਰਧਾਨ ਹੈ ਪਿੰਡ ਦਾ, ਉਹ ਇਸ ਪੰਚਾਇਤ ਨੂੰ ਚਲਾ ਰਿਹਾ। ਉਹਨੇ ਇਹ ਗੱਲ ਕਹੀ ਹੈ ਵੀ ਅਸੀਂ ਤਾਂ ਉਹਨੂੰ ਵੱਢਾਂਗੇ ਤੇ ਉਹ ਬਸਤੀਆਂ 'ਚ ਵੀ ਭਾਲਦਾ ਫਿਰਿਆ ਉਹ ਨਾਲ ਲੈ ਕੇ ਉਹਨਾਂ ਬੰਦਿਆਂ ਨੂੰ, ਤਾਂ ਉਹ ਨਹੀਂ ਮਿਲਿਆ। ਤੇ ਇਹਨੇ ਜਦੋਂ ਆ ਕਾਂਡ ਕੀਤਾ 15 ਫਰਵਰੀ ਨੂੰ, ਤਾਂ 12 ਵਜੇ ਨੂੰ ਬਹੁਤ ਗਾਲਾਂ ਵੀ ਦਿੱਤੀਆਂ ਸਰਪੰਚ ਦੇ ਘਰੇ ਖੜ ਕੇ, ਤੇ ਉਹਨੂੰ ਕਹਿੰਦਾ ਵੀ ਕਿੱਥੇ ਆ ਤੂੰ? ਉਹਦਾ ਜੀ ਮੈਂ ਤਾਂ ਗੋਨਿਆਣੇ ਆ। ਉਹਨੂੰ ਇੰਨੀਆਂ ਗੰਦੀਆਂ ਗਾਲਾਂ ਸੁਣੀਆਂ ਨਹੀਂ ਜਾਂਦੀਆਂ। ਤਾਂ ਉਹ ਜਦੋਂ ਘਰੇ ਪਹੁੰਚਿਆ ਤੇ ਉਹ ਸਰਪੰਚ ਉਹ ਜਿਹੜਾ ਹਰਪ੍ਰੀਤ ਹੈ, ਉਹ ਜਨਰਲ ਦਾ ਬੰਦਾ ਹੈ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਤੇ ਉਹਦੇ ਘਰੇ ਆ ਕੇ ਹਮਲਾ ਕਰਤਾ। ਸੋ ਇਸ ਕਰਕੇ ਮਤਲਬ ਇਹ ਹੈ, ਅਸੀਂ ਕੋਸ਼ਿਸ਼ ਤਾਂ ਕਰ ਰਹੇ ਹਾਂ, ਪਰ ਜਿਹੜੇ ਆਪ ਵਾਲੇ ਆ ਉਹ ਇਸ ਗੱਲ ਤੇ ਨੇੜੇ ਨਹੀਂ ਆ ਰਹੇ ਕਿ ਉਹ ਕਹਿੰਦੇ ਵੀ ਮਜ਼ਦੂਰਾਂ ਨੂੰ ਅਸੀਂ ਦਬਾ ਕੇ ਰੱਖਣਾ। ਨਰੇਗਾ ਦੇ ਕੰਮ 'ਚ ਵੀ ਉਹ ਤਾਂ ਸਾਡੇ ਨਾਲ ਧੱਕੇਬਾਜ਼ੀ ਕਰਦੇ ਆ, ਸਾਡੇ ਲੋਕਾਂ ਨੂੰ ਕੰਮ ਨਹੀਂ ਦਿੰਦੇ, ਆਪਦੀ ਮਰਜ਼ੀ ਦੇ ਨਾਲ ਆਪਦੇ ਮੁੰਡੇ ਆ ਜਿਹੜੇ ਜਾਂ ਆਪਦੇ ਕੋਈ ਹੋਰ ਹੈ ਉਹਨਾਂ ਨੂੰ ਮੇਟ ਲਾਉਂਦੇ ਆ, ਉਹ ਦੂਜੇ ਲੋਕਾਂ ਨੂੰ, ਮਜ਼ਦੂਰਾਂ ਨੂੰ ਕੰਮ ਨਹੀਂ ਦਿੰਦੇ।
ਜੀ ਨਹੀਂ, ਮਾਨ ਸਾਹਿਬ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਹੋਊ, ਇਹ ਗਰੀਬਾਂ ਦੀ ਸਰਕਾਰ ਹੋਊ, ਇਹ ਪਿੰਡਾਂ 'ਚੋਂ ਚੱਲਿਆ ਕਰੂ।
ਸੱਥਾਂ ਚੱਲਿਆ ਕਰੂ।
ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਜੀ, ਉਹ ਤਾਂ ਉਹਨਾਂ ਨੇ ਤਾਂ ਇਨਕਲਾਬ ਦਾ ਵੀ ਨਾਅਰਾ ਲਾਇਆ ਸੀ। ਅੱਜ ਉਹ ਭਗਤ ਸਿੰਘ ਦੀ ਤੇ ਬਾਬਾ ਅੰਬੇਡਕਰ ਦੀ ਫੋਟੋ ਵੀ ਲਾਈ ਬੈਠੇ ਆ, ਪਰ ਉਹਦੇ ਮੁਤਾਬਕ ਚੱਲ ਰਹੀ ਹੈ ਕਿਤੇ? ਦੱਸੋ, ਜਿਹੜਾ ਨਸ਼ਾ ਹੈ ਉਹ ਕਹਿੰਦਾ ਮੈਂ 4 ਹਫ਼ਤਿਆਂ 'ਚ ਬੰਦ ਕਰ ਦੂੰਗਾ, 3.5 ਸਾਲ ਹੋ ਗਏ, ਫਿਰ ਕਿਉਂ ਨਹੀਂ ਬੰਦ ਕੀਤਾ ਉਹਨੇ? ਇਸ ਕਰਕੇ ਉਹ ਸਾਰਾ ਕੁਝ ਹੈ, ਪਰ ਉਹ ਮਜ਼ਦੂਰਾਂ ਦੀ ਜਮਾਤ ਨਹੀਂ, ਉਹ ਮਜ਼ਦੂਰਾਂ ਦੀ ਸਰਕਾਰ ਨੇ ਐਂ ਕਹਿ ਲਈਏ ਅਸੀਂ ਮਿਹਨਤ ਕਸਾਂ ਦੀ ਸਮਾਜ ਨਹੀਂ, ਉਹ ਸਰਮਾਏਦਾਰਾਂ ਦੀ ਲੋਕਾਂ ਦੀ ਹੈਗੀ ਆ, ਬਣ ਗਈ ਆ ਭਾਵੇਂ ਉਹ।
ਗੱਲ ਇਹ ਸੀ ਵੀ ਜਦੋਂ ਹੁਣ ਇਲੈਕਸ਼ਨ ਆਉਣਗੇ, ਵੋਟਾਂ ਆ ਰਹੀਆਂ 27 ਚ ਅੱਗੇ ਆ ਰਹੀਆਂ, ਕਿ ਇਹ ਜਿਹੜੇ ਲੋਕਾਂ ਨੂੰ ਤੁਸੀਂ ਐਮਐਲਏ ਬਣਾ ਕੇ ਭੇਜਿਆ, ਜਦੋਂ ਇਹ ਲੋਕ ਵੋਟਾਂ ਲੈਣ ਆਉਣਗੇ ਪਿੰਡਾਂ ਦੇ ਵਿੱਚ, ਕੀ ਤੁਹਾਡੀਆਂ ਜਥੇਬੰਦੀਆਂ ਜਿਹੜੀਆਂ ਪੇਂਡੂ ਜਥੇਬੰਦੀਆਂ ਬਣੀਆਂ ਤੁਹਾਡੀਆਂ, ਕੀ ਇਹ ਸਵਾਲ ਜਵਾਬ ਕਰਨਗੇ ਘੇਰ ਕੇ?
ਹਾਂਜੀ ਹਾਂਜੀ, ਸਵਾਲ ਜਵਾਬ ਨਹੀਂ ਕਰਾਂਗੇ ਜੀ, ਅਸੀਂ ਉਹਨਾਂ ਨੂੰ ਘੇਰਾਂਗੇ, ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਪਿੰਡਾਂ 'ਚ ਨਹੀਂ ਵੜਨ ਦੇਵਾਂਗੇ। ਸਵਾਲ ਜਵਾਬ ਤਾਂ ਫੇਰ ਹੀ ਕਰਾਂਗੇ ਜੇ ਪਿੰਡ 'ਚ ਆਉਣਗੇ ਤਾਂ, ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ ਜੀ ਇਹਨੂੰ ਹੁਣ ਆਉਣ ਵਾਲੇ ਸਮੇਂ 'ਚ। ਜਿੱਥੋਂ ਤੱਕ ਐਮਐਲਏ ਦਾ ਘਰਾਓ, ਅਸੀਂ ਜਗਸੀਰ ਦਾ 2 ਮਹੀਨੇ ਪਹਿਲਾਂ ਕਰਕੇ ਆਏ ਹਾਂ ਨਸ਼ੇ ਦੇ ਇਸ਼ੂ ਤੇ, ਕਿਉਂਕਿ ਨਸ਼ਾ ਉਹਦੇ ਪਿੰਡ 'ਚੋਂ ਆਪ ਵੇਚਦਾ, ਜਾ ਕੇ ਚੱਕ ਫਤਿਹ ਸਿੰਘ ਤੋਂ ਪਤਾ ਕਰੋ ਸਾਰੇ ਪਿੰਡ ਤੋਂ, ਤੇ ਉਹਨੇ ਸਾਰੇ ਪਿੰਡ ਨੇ ਉਹਦਾ ਬਾਈਕਾਟ ਕੀਤਾ ਹੋਇਆ ਜਿੱਥੋਂ ਉਹਦਾ ਉਹ ਰਹਿੰਦਾ ਜਿੱਥੇ ਉਹ ਹਾਂ, ਜਗਸੀਰ ਸਿੰਘ ਐਮਐਲਏ।
ਜੀ।
ਸੋ ਇਸ ਕਰਕੇ ਅਸੀਂ ਲੜ ਰਹੇ ਹਾਂ ਮਜ਼ਦੂਰਾਂ ਵਾਸਤੇ, ਕਿਰਤੀ ਲੋਕਾਂ ਵਾਸਤੇ, ਜੋ ਵੀ ਸਾਨੂੰ ਲੜਾਈ ਲੜਨੀ ਪਈ ਲੜਾਂਗੇ, ਉਹਨਾਂ ਦੇ ਘਰਾਓ ਵੀ ਕਰਾਂਗੇ, ਕੋਈ ਗੱਲ ਨਹੀਂ ਕਰਾਂਗੇ ਆਉਣ ਵਾਲੇ ਟਾਈਮ 'ਚ।
ਜੀ।
ਇਹ ਮੰਨ ਕੇ ਚਲੋ ਜੀ, ਇਹ ਇਕੱਲਾ ਇਹ ਮਾਮਲਾ ਨਹੀਂ, ਮਾਮਲੇ ਹੋਰ ਵੀ ਬਹੁਤ ਨੇ। ਇੱਕ ਤਕਰੀਬਨ 5 ਮਹੀਨੇ ਹੋ ਗਏ, ਸਤੰਬਰ 24 ਦੀ ਗੱਲ ਹੈ, ਇੱਕ ਮਜ਼ਦੂਰ ਔਰਤ ਨੂੰ ਘਰੇ ਜਾ ਕੇ ਬਦਮਾਸ਼ਾਂ ਨੇ ਕੁੱਟਿਆ, ਨਸ਼ੇੜੀ ਵੀ ਸੀ ਤੇ ਬਦਮਾਸ਼ ਵੀ ਸੀ। ਉਹਨਾਂ ਬਦਮਾਸ਼ਾਂ ਦੇ ਸਿਰ ਤੇ ਇਹ ਜਿਹੜਾ ਐਮਐਲਏ ਆ ਬਠਿੰਡਾ ਦਿਹਾਤੀ ਵਾਲਾ, ਉਹ ਉਹਨਾਂ ਦੇ ਸਿਰ ਤੇ ਹੀ ਖੜਾ। ਅਸੀਂ ਜਾ ਕੇ ਪਰਚਾ ਤਾਂ ਕਰਵਾਤਾ ਉਹਨਾਂ ਤੇ, ਪਰ ਸਾਡੇ ਉਹ ਵਿਚਾਰੀ ਗਰੀਬਣੀ ਕੁੱਟ ਖਾ ਕੇ ਉਹ ਘਰੋਂ ਭੱਜ ਗਈ। ਆਖੇ ਉਹਦੇ ਤੇ 26 ਮੁੰਡੇ ਲੜੇ ਆ, 26 ਉਹਦੇ ਤੇ ਲਾਈ ਜਾਂਦੀ ਹੈ। ਉਹ ਅਸੀਂ ਐਸਐਸਪੀ ਸਾਹਿਬ ਨੂੰ ਵੀ ਮਿਲੇ ਸੀ, ਡੀਐਸਪੀ ਸਾਹਿਬ ਨੂੰ ਵੀ ਮਿਲੇ ਸੀ, ਐਪਲੀਕੇਸ਼ਨਾਂ ਲਿਖ ਕੇ ਮਾਰਕ ਕਰਾ ਕੇ ਥਾਣੇ 'ਚ ਵੀ ਭੇਜੇ। ਉੱਥੇ ਕਰਮਜੀਤ ਸਿੰਘ ਸੀਗਾ ਐਸਐਚਓ, ਉਹ ਲਾਰੇ ਲਾ ਕੇ ਤੋਰ ਦਿੰਦਾ। ਜਦੋਂ ਉਹਨੇ ਕੁਛ ਨਾ ਕਰਿਆ, ਜਦੋਂ ਪਤਾ ਲੱਗ ਗਿਆ ਵੀ ਹੁਣ ਇੱਥੇ ਧਰਨੇ ਵੱਜਣਗੇ, ਛੱਡ ਕੇ ਭੱਜ ਗਿਆ। ਹੁਣ ਉੱਥੇ ਆ ਗਈ ਮੈਡਮ ਇੱਕ, ਠੀਕ ਹੈ, ਮੈਡਮ ਨੂੰ ਮੈਂ ਬੇਨਤੀ ਕਰੀ ਹੈ। ਹੁਣ ਸਾਡੇ ਇੱਕ ਤਾਂ ਰੁਝੇਵੇਂ ਵਾਲੇ, ਇੱਕ ਦਾਨ ਸਿੰਘ ਵਾਲੇ ਵਾਲਾ ਮਾਮਲਾ ਆ ਗਿਆ ਸੀ, ਚੰਦਭਾਨ ਵਾਲਾ ਆ ਗਿਆ ਸੀ, ਇਹ ਆ ਗਿਆ ਸੀ। ਹੁਣ ਸਾਡਾ 24, 25, 26 ਦਾ ਦਿੱਲੀ ਹੈ ਚੋਣ ਜਥੇਬੰਦੀ ਦੀ ਆਲ ਇੰਡੀਆ ਪੱਧਰ। ਅਸੀਂ ਉਧਰੋਂ 27 ਨੂੰ ਮੁੜਾਂਗੇ। 27 ਨੂੰ ਆ ਕੇ ਅਸੀਂ ਮੀਟਿੰਗ ਕਰਕੇ ਉੱਥੇ ਵੀ ਅਸੀਂ ਐਕਸ਼ਨ ਕਰਾਂਗੇ।
ਠੀਕ ਹੈ
ਜੀ, ਧੰਨਵਾਦ।
ਜੀ, ਕਿਵੇਂ ਦੇਖਦੇ ਹੋ, ਕਹਿੰਦੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਤੇ ਭਗਤ ਸਿੰਘ ਜੀ ਨੂੰ ਅੱਗੇ ਲੈ ਕੇ ਵੋਟਾਂ ਲਈਆਂ ਤੇ ਉਹਨਾਂ ਤੇ ਹੀ ਅਤਿਆਚਾਰ ਜ਼ਿਆਦਾ ਹੋ ਰਿਹਾ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਲੋਕ।
ਦੇਖੋ, ਮੈਂ ਤੁਹਾਡੇ ਮਾਧਿਅਮ ਦੀ ਸਾਡੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪਾਰਟੀ ਭਾਵੇਂ ਕਾਂਗਰਸ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਇਹ ਵੋਟਾਂ ਸਾਡੇ ਲੋਕਾਂ ਦੀਆਂ ਲੈ ਕੇ ਸਾਡੇ ਤੇ ਹੀ ਅਤਿਆਚਾਰ ਕਰਦੇ ਆ। ਆਮ ਆਦਮੀ ਪਾਰਟੀ ਨੇ ਬਾਬਾ ਸਾਹਿਬ ਦੀ ਜਿਹੜੀ ਫੋਟੋ ਲਾਈ ਹੈਗੀ, ਉਹਦਾ ਜੇ ਆਪਾਂ ਇਮੇਜ ਵੇਖੀਏ ਪਹਿਲਾਂ ਤਾਂ ਉਹ ਸਹੀ ਨਹੀਂ ਲਾਇਆ। ਦੂਸਰੀ ਗੱਲ ਇਹ ਹੈਗੀ ਕਿ ਭਗਤ ਸਿੰਘ ਦੇ ਨਾਂ ਦੇ ਉੱਤੇ ਵੋਟਾਂ ਲਈਆਂ, ਬਾਬਾ ਸਾਹਿਬ ਦੇ ਨਾਂ ਦੇ ਉੱਤੇ ਵੋਟਾਂ ਲਈਆਂ, ਪਰ ਉਹਨਾਂ ਦੀ ਵਿਚਾਰਧਾਰਾ ਨੂੰ ਮੰਨਣ ਨੂੰ ਤਿਆਰ।
ਮੈਂ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਇਹੀ ਅਪੀਲ ਕਰਦਾ ਕਿ ਅਸੀਂ ਸੰਘਰਸ਼ਾਂ ਦਾ ਰਾਹ ਜਿਹੜਾ ਉਹ ਸਾਨੂੰ ਛੱਡਣਾ ਚਾਹੀਦਾ। ਲੋਕਾਂ ਨੂੰ ਅਵੇਅਰ ਕਰਕੇ ਸਾਨੂੰ 2027 ਦੇ ਵਿੱਚ ਆਪਦੇ ਐਮਐਲਏ ਜਿਤਾ ਕੇ ਸਾਨੂੰ ਆਪਦੀ ਸਰਕਾਰ ਬਣਾਉਣੀ ਚਾਹੀਦੀ ਹੈ। ਅਸੀਂ ਕਿਸੇ ਤੋਂ ਮੰਗਣ ਵਾਲੇ ਨਾ ਬਣੀਏ, ਅਸੀਂ ਦੇਣ ਵਾਲੇ ਬਣੀਏ। ਬਾਬਾ ਸਾਹਿਬ ਦੀ ਵਿਚਾਰਧਾਰਾ ਇਹੀ ਸੀ।